ਸਰਦਾਰਪੁਰ ਦੇ ਕਰਤਾਰਪੁਰ ਲਾਂਗੇ ਤੇ ਮਨਾਇਆ ਗਿਆ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਲੈਂਡਪੋਰਟ ਅਥਾਰਟੀ ਦੇ ਬੀਐਸਐਫ ਨੇ ਕੀਤਾ ਵੱਡਾ ਉਪਰਾਲਾ ਸਤਨਾਮ ਪੜ੍ਹ ਮੰਤਰਿਸੁ ਆਪੇ ਕੁਤਾਰਿਆ ਸਤਨਾਮ ਪੜ੍ਹ ਮੰਤਰਿਸੁ ਦੇਵ ਸਿੰਘ ਕੋਰੀਡੋਰ ਤੇ ਨੇ ਦੇਖੋ ਗੋਦਵਾਰਾ ਉੱਥੋਂ ਦਾ ਸੰਪਦਕਾ ਹਨ ਅਰ ਸੱਚੇ ਪਾਸ਼ਾ ਨੇ ਬੜੀ ਕਿਰਮਤ ਕੀਤੀ ਆ 500 ਜੀਵਾਂ ਸਾਲ ਜੋ ਗੁਰਦਾਰ ਦੇਵ ਜੀ ਦਾ ਜਨਮ ਦਿਨ ਮਨਾ ਰਹੀਆਂ ਨੇ ਸੰਗਤਾਂ ਇਹ ਕੋਰੀਡੋਰ ਵਾਲਿਆਂ ਨੇ ਬੜਾ ਉਪਰਾਲਾ ਕੀਤਾ ਹੈ ਬਹੁਤ ਸੋਹਣਾ ਸਜੇ ਢੰਗ ਨਾਲ ਸੁਖਨੀ ਸਾਹਿਬ ਕਰਵਾ ਕੇ ਤੇ ਕੀਰਤਨ ਕਰਾਇਆ ਹੈ ਮਹਾਰਾਜ ਨੂੰ ਯਾਦ ਕੀਤਾ ਹੈ ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਸ਼ਾ ਜੋਸ਼ ਭਰਿਆ ਹੈ ਕਿ ਗੁਰਨਾਨਕ ਪਾਸ਼ਾ ਦੇ ਆ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਜੋ ਉਹਨਾਂ ਨੇ ਰੈਤਨਾਮਾ ਦੱਸੀਆਂ ਨੇ ਉਹਨਾਂ ਤੇ ਚੱਲਣ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ ਇਹ ਜੋ ਕਾਫੀ ਸਮੇਂ ਤੋਂ ਕੋਰੀਡੋਰ ਬੰਦ ਪਿਆ ਹੈ ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ ਸੰਗਤਾਂ ਬਹੁਤ ਤਾਬਲੀਆਂ ਹਨ ਬਹੁਤ ਸਮਾਂ ਹੋ ਗਿਆ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਸਰਕਾਰਾਂ ਨੂੰ ਸਮਰਥ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫੇਰ ਖੋਲਿਆ ਜਾਵੇ ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕਿਆ ਉਹ ਵੀ ਦਰਸ਼ਨ ਕਰ ਸਕਣਾਂ ਕੋਈ ਜੋ ਕੋਰੀਡੋਰ ਤੇ ਦਰਸ਼ਨਾ ਵਾਸਤੇ ਸ਼ਰਤਾਂ ਰੱਖੀਆਂ ਗਿਆ ਨੇ 20 ਡਾਲਰ ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ ਇਸ ਨੂੰ ਨਰਮ ਕੀਤਾ ਜਾਵੇ ਤਾਂ ਕਿ ਗਰੀਬ ਤੌਕਾ ਵੀ ਜੋ ਹੈ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ ਗੁਰਨਾਨਕ ਪਾਤਸ਼ਾਹ ਜੀਆਂ ਖੁਸ਼ੀਆਂ ਲੈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਹ ਸਭ ਕਰਤਾਰਪੁਰ ਕੋਰੀਡੋਰ ਸੇ ਮੈਂ ਸਮਸਤ ਭਾਰਤ ਵਾਸੀਓਂ गुरु पर्व के अवसर पर बहुत बहुत बधाई देता हूँ और साथ में ये कामना करता हूँ कि इस अवसर पर गुरु के दिखाए हुए रास्ते का सभी पालन करें धन्यवाद सतगुरु नानक प्रकटिया मिट्टी धुन जग जानन होया आज समूह संगत लिय असी इतने गुरु कीर्तन करा रहे पांच सौ छपंजा प्रकाश उत्सव से बाबा गुरु नानक देव जी के प्रकाश उत्सव से एल पी आई वालों ਲੰਗਰ ਲਗਾਇਆ ਜਾ ਰਿਹਾ ਹੈ ਇਸਤੰਦਰ ਬਾਰ ਸਜਾਇਆ ਸੁਖਮਨੀ ਸਾਹਿਬ ਦਾ ਬਾਠ ਆਰਗੇਨਾਈਜ਼ ਕੀਤਾ ਹੈ ਇਸ ਆਸ਼ੀਆ ਮੰਗਦੇ ਆ ਕਿ ਸਾਰਿਆਂ ਦੀ ਸਵਸਥਾ ਮੰਗਦੇ ਆ ਖੁਸ਼ਹਾਲੀ ਮੰਗਦੇ ਆ ਸਾਰੇ ਆਪਣੇ ਆਪਣੇ ਘਰਾਂ ਚ ਖੁਸ਼ ਰਹਿਣ ਐਲਪੀਆਈ ਸਭ ਦੇ ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਮੈਂ ਪ੍ਰਾਰਥਨਾ ਕਰਦਾ ਹੈ ਪਾਏ ਗੁਰੂ ਅਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਘਰ ਸੁਖੀ ਰਹਿਣ ਐਲਪੀਆ ਵੱਲੋਂ ਸਾਰੇ ਦੇਸ਼ਵਾਸੀਆਂ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਰਦੀ ਬਹੁਤ-ਬਹੁਤ ਵਧਾਈ ਹੋਵੇ ਔਰ ਸਾਰੇ ਆਪਣੇ ਆਪਣੇ ਘਰ ਖੁਸ਼ ਰਹੇ। ਸਰਦਾਰ ਸਾਹਿਬ ਇਹ ਦਿੱਤੀ ਪਤੇ ਮੈਂ ਬਲਜੀਤ ਸਿੰਘ ਮੋਗਾ ਜੀ ਸੰਗਤਾਂ ਪ੍ਰਕਾਸ਼ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ ਧਾਵਨਾ ਬਣਾ ਰਹੀਆਂ ਨੇ ਜੀ। ਇਹੇ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ। ਇਹਨੂੰ ਖੋਲਿਆ ਜਾਵੇ ਸੰਗਤਾਂ ਦੀ ਆ ਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ ਸਿੱਖ ਭਾਵਨਾਵਾਂ ਜੋ ਕਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ। ਸੇਕ ਸੰਗਤਾਂ ਬਹੁਤ ਤਾਬਰੀਆਂ ਹਨ ਜੀ ਇਹ ਤਿਹੜਾ 550ਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉਤਸਵ ਤੇ ਖੁੱਲਿਆ ਗਿਆ ਸੀਗਾ ਜੀ ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਤੁਕੀਆਂ ਨੇ ਜੀ ਹੁਣ ਫੇਰ ਇਹ ਦੁਆਰ ਤੋਂ ਇਹ ਕਾਫੀ ਟਾਈਮ ਤੋਂ ਬੰਦ ਹੈ ਜੀ ਇਹ ਦੁਆਰ ਤੋਂ ਖੁੱਲਿਆ ਜਾਵੇ